ਅਰੇ ਲਾਈਟ ਮਾਰ ਦੀਪੀ ਵੀਰ ਉੱਥੇ ਜਿੱਥੇ ਆਪਾਂ
ਹਰ ਮੈਂ ਲਾਈਟ ਮਾਰੀ ਤੂੰ ਫੋਨ।
ਥੱਲੇ ਵਜਨ ਦੱਸ ਜਿਹੜੇ ਆ ਹੁਣ ਲੱਗੇ।
ਗਿਆ ਉਹ।
ਰੋਕ ਕੇ ਦੇਖ ਲਿਓ।
ਰੁਕ ਜਾ, ਦੇਖ ਲੈਣ ਦੇ।
ਭਰ ਗਈ ਕਿ ਨਹੀਂ? ਜਾਲਾ ਪੈ ਗਿਆ।
ਨਾ ਹੋ ਫਿਰਦੀ ਐ ਤਾਂ, ਆਹ ਦੇਖੋ।
ਜਾਲਾ ਪੈ ਗਿਆ। ਆਹ ਫਿਰ ਢਾੜੀ ਗੱਲ ਕਰਦਾ।
ਕੰਮ ਸੀਰੀਅਸ ਹੈ।
ਅੱਧ ਤੋਂ ਵੀ ਥੱਲੇ ਆ ਤਾੜੀ ਆ।
ਦੇ ਦੇ ਦੀਪੀ ਤੈਨੂੰ।
ਹਾਂ,
ਬਸ ਠੀਕ ਆ।
ਪਾਉਣੀ ਹੋਈ ਐ ਤਾਂ।
ਬਾਅਦ 'ਚ ਇਹ ਨਾ ਕਹੀ ਮੈਨੂੰ ਪਤਾ ਨਹੀਂ ਲੱਗਿਆ।
ਉਹ ਯਾਰ ਆਹ ਦੇਖ, ਦਿਖਦੀ ਨਹੀਂ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉੱਠ ਕੇ ਫਰੈਸ਼ ਹੋ ਗਏ ਤੇ ਮੀਲ ਤਿਆਰ ਕੀਤੇ। ਮੀਂਹ ਵੀ ਸਟਾਰਟ ਹੋ ਗਿਆ। ਮੌਸਮ ਘੈਂਟ ਆ, ਪਰ ਜਿਮ ਨਹੀਂ ਜਾਣ ਦਿੰਦਾ ਜੇ। ਕੋਈ ਗੱਲ ਨਹੀਂ, ਦੇਖਦੇ ਆ ਜਦੋਂ ਹਟੂਗਾ ਤੁਸੀਂ। ਲਓ ਜੀ, ਗੱਡੀ ਜਾਵਾਂਗੇ। ਤੇ ਮੀਲ ਤਿਆਰ ਆ ਆਪਣਾ ਪੈਂਤੀ ਚਾਲੀ ਗ੍ਰਾਮ ਦਾ। ਕੱਲ੍ਹ ਸੰਡੇ ਸੀਗਾ, ਕੱਲ੍ਹ ਸਾਰਾ ਦਿਨ ਘਰੇ ਰਹੇ, ਬਾਅਦ ਸ਼ਾਮ ਨੂੰ ਕ੍ਰਿਕਟ ਲੱਗੇ ਤਿੰਨ ਚਾਰ ਮੈਚ। ਅੱਜ ਦੇਖਦੇ ਹਾਂ ਕੀ ਕਰਨਾ ਕਰਨਾ ਤਾਂ ਵੈਸੇ ਕੁਛ ਹੁੰਦਾ ਨੀਗਾ। ਜੀਰੀ ਆਪਣੀ ਅੱਧ ਵਿੱਚ ਚਲੇ ਗਈ, ਮਤਲਬ ਪੰਤਾਲੀ ਦਿਨ ਹੋ ਗਏ, ਪੰਤਾਲੀ ਦਿਨ ਰਹਿ ਗਏ। ਆਪਾਂ ਨੱਬੇ ਦਿਨ ਦੀ ਵੱਢ ਦੇਣੀ ਆ। ਸਪਰੇਅ ਕਰਾਂਗੇ ਜੇ ਪੰਜ ਚਾਰ ਦਿਨ ਤੱਕ ਜਰਾ। ਗੋਭ ਤੇ ਆਉਣ ਲੱਗਣ ਦੀ ਤਿਆਰੀ ਤੇ ਹੈਗੀ ਆ, ਬਸ ਪੁੱਛ ਕੇ ਕਿਸੇ ਨੂੰ ਕਿਹੜੀ ਸਪਰੇਅ ਕਰਨੀ ਉਹ ਕਰਦੇ ਆ। ਲਓ ਜੀ, ਇਹ ਆ ਦੂਜਾ ਮੀਲ। ਜਿੰਮ ਜਾਣ ਤੋਂ ਪਹਿਲਾਂ ਖਾ ਲਈਏ ਚਿਕਨ, ਥੋੜ੍ਹੇ ਜਿਹੇ ਚੌਲ ਤੇ ਦਹੀਂ ਖਾਸਾ ਖਾ ਕੇ ਚੱਲਦੇ ਹਾਂ ਜਿੰਮ। ਮੌਸਮ ਵਧੀਆ ਅੱਜ। ਤੇ ਅੱਜ ਲਾਉਣੀ ਆ ਚੈਸਟ, ਕੱਲ੍ਹ ਨੂੰ ਲਾਵਾਂਗੇ ਪੱਟ। ਬਾਕੀ ਜੋਰੇ ਨੂੰ ਪੁੱਛਦੇ ਆ ਜੋਰੇ ਦਾ ਕਿੱਦਾਂ ਦਾ ਮੂਡ ਆ।
ਆ ਪਰਸ ਪੂਰਾ ਮਸ਼ਹੂਰ ਹੋ ਜਾਣਾ
ਜਿੰਮ ਦੇ ਵਿੱਚ ਇਹਦੇ ਵਿੱਚ ਸਮਾਨ ਵੱਧ ਪੈ ਜਾਂਦਾ ਤੇ ਕੈ ਮੋਟਰ ਵਾਲੇ ਪੈਂਦੇ ਆ।
ਜਿਮ। ਬਸ ਬਸ, ਉਹੀ ਤਾਂ ਕਹਿੰਦਾ ਵੀ ਇਹ ਪੂਰਾ ਪਰਸ ਮਸ਼ਹੂਰ ਹੋ ਜਾਣਾ ਤੇਰਾ। ਇਹ ਪਰਸ ਦੇ ਚਰਚੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਪਤਾ ਨਹੀਂ ਕਿੱਥੇ ਕਿੱਥੇ ਨੇ।
ਤੇ ਮੇਰੀ ਬੀਬੀ ਵਾਲਾ
ਉਹਦਾ ਪਤਾ ਸਾਨੂੰ ਬੀਬੀ ਵਾਲਾ ਪਰਸ।
ਮੰਮੀ ਦਾ ਪਰਸ ਕਾਹਤੋਂ ਚੱਕ ਲਿਆ ਜੀ ਤੁਸੀਂ? ਹੈ?
ਵੈਸੇ ਹੀ ਇਹਦੇ ਯਾਰ ਸਮਾਨ ਵੱਧ ਪੈਂਦਾ ਇਹਦੇ ਵਿੱਚ।
ਦੇਖ ਤਾਂ ਇਹ ਕੀ ਇਹਦੇ ਵਿੱਚ ਕਹਿ ਰਹੀ, ਅੱਜ ਖੋਲ ਕੇ ਦੇਖ ਪਹਿਲਾਂ ਇਹਨੂੰ ਕੀ ਇਹਦੇ ਵਿੱਚ।
ਇਹਦੇ 'ਚ ਦਵਾਈਆਂ ਨੇ ਕੁੱਤਿਆਂ ਦੀਆਂ।
ਕੁੱਤਿਆਂ ਦੀਆਂ ਦਵਾਈਆਂ।
ਜਿੰਮ ਆਉਣ ਲੱਗਾ ਕੁੱਤੇ ਦੀਆਂ ਦਵਾਈਆਂ ਲੈ ਕੇ ਆਇਆ, ਦੇਖ ਲੈ ਇਹ।
ਕੀ ਹਾਲ ਹੈ ਬ్రో? ਹਾਂਜੀ।
ਜਿੰਮ ਆਉਣ ਲੱਗਿਆ ਕੁੱਤਿਆਂ ਦੀਆਂ ਦਵਾਈਆਂ ਲੈ ਕੇ ਆਇਆ।
ਲੈ, ਉਹੀ ਤਾਂ ਗੱਲ ਹੈ ਜੀ। ਫਾਇਦਾ।
ਲਓ ਜੀ, ਪਹੁੰਚ ਗਏ ਜਿੰਮ ਹੁਣ ਆਪਾਂ ਤੇ ਸਾਈਕਲਿੰਗ ਤੇ ਕੀਤਾ ਥੋੜ੍ਹਾ ਜਿਹਾ ਵਾਰਮ ਅਪ। ਤੇ ਜੋਰਾ ਸਿੰਘ ਆਇਆ ਅੱਜ ਬਹੁਤ ਦਿਨ ਬਾਅਦ, ਤੇ ਅੱਜ ਲਾਵਾਂਗੇ ਆਪਾਂ ਚੈਸਟ, ਤੇ ਚੈਸਟ ਵੀ ਥੋੜ੍ਹੀ ਜਿਹੀ ਚੇਂਜਸ ਕਰਾਂਗੇ। ਅੱਜ ਸਮਿਥ ਮਸ਼ੀਨ 'ਤੇ ਲਾਉਣੀ ਆ ਫਲੈਟ 'ਤੇ ਇੰਕਲਾਈਨ, ਤੇ ਉਸ ਤੋਂ ਬਾਅਦ ਜੋ ਰੂਟੀਨ ਚੱਲਦੀ ਆ ਉਹ ਤਾਂ ਸੇਮ ਉੱਦਾਂ ਹੀ ਲਾਉਣਾ, ਕੋਈ ਖਾਸ ਚੇਂਜ ਨਹੀਂ ਗਾ।
ਲਓ ਵੀ, ਅੱਸੀ ਕਿੱਲੋ ਕੁਛ ਰਹਿ ਗਿਆ ਸੀ, ਹੁਣ ਦੇਖਦੇ ਆ ਵਧਿਆ ਕਿ ਨਹੀਂ ਚਿਕਨ ਨਾਲ।
ਕੀ ਕਹਿੰਦੇ ਹੋ?
ਵਧ ਗਿਆ, ਵਧ ਗਿਆ, ਘਟ ਗਿਆ ਸੀ ਰੋਟੀ ਛੱਡਣ ਕਰਕੇ, ਦੁਬਾਰਾ ਫਿਰ ਵਧਾਇਆ। ਵਜ਼ਨ ਜ਼ਰੂਰੀ ਆ।
ਅੱਧਾ ਘੰਟਾ ਐਕਸਰਸਾਈਜ਼ ਵੀ ਲਾ ਕੇ ਜਾਂਦਾ।
ਲਓ ਵੀ, ਸਟਾਰਟ ਕਰ ਲਿਆ ਟ੍ਰੈਡਮਿਲ 'ਤੇ। ਟ੍ਰੈਡਮਿਲ ਇਸ ਵਾਰ ਆਪਾਂ ਪਹਿਲਾਂ ਹੀ ਉੱਪਰ ਚੱਕ ਲਿਆ ਇਨਕਲਾਈਨ 'ਤੇ, ਵੀ ਨਾਰਮਲ ਹੀ ਤੁਰਨਾ ਹੈਗਾ। ਕੋਈ ਦਿਨ 'ਚ ਨਾਰਮਲ, ਸ਼ਾਮ ਨੂੰ ਬਹੁਤ ਤੁਰਿਆ ਜਾਂਦਾ ਸੀ, ਕਾਫੀ ਦੂਰ ਤੱਕ ਚਲੇ ਜਾਂਦੇ ਹਾਂ, ਵੀ ਤਾਂ ਕਰਕੇ ਜਿੰਨਾ ਟਾਈਮ ਵੀ ਤੁਰਨਾ ਮੈਂ ਕਿ ਫਿਰ ਇਨਕਲਾਈਨ ਉੱਪਰ ਹੀ ਕਰ ਲੈਂਦੇ ਹਾਂ। ਇਨਕਲਾਈਨ ਉੱਪਰ ਕਰਕੇ ਮੈਂ ਵੀ ਛੇ ਕੁ ਮਿੰਟ ਲਾਏ ਨੇ। ਛੇ ਕੁ ਮਿੰਟ 'ਚ ਆਪਣਾ ਵਧੀਆ ਹੋ ਗਿਆ ਵਾਰਮ ਅਪ, ਕੋਈ ਦਿੱਕਤ ਨਹੀਂ ਇਹ ਖਾਸ ਆਪਾਂ ਨੂੰ। ਕਾਫੀ ਟਾਈਮ ਹੋ ਗਿਆ ਹੁਣ ਇਹ 'ਤੇ ਇੰਨਾ ਭੱਜਦੇ ਨਹੀਂ ਗੇ, ਕਿਉਂਕਿ ਦਿਨ 'ਚ ਤੁਰਿਆ ਜਾਂਦਾ, ਤਾਂ ਕਰਕੇ ਬਾਹਲਾ ਕਾਹਨੂੰ ਲੱਤਾਂ ਨੂੰ ਤਰਸ ਖਾਈਦਾ ਲੱਤਾਂ ਦੇ ਵੀ ਥੋੜ੍ਹਾ ਜਿਹਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਯਾਰ ਕੈਲਰੀਆਂ ਦੇਖੀਆਂ ਨੇ, ਪੰਜ ਸੌ ਤੋਂ ਕਦੇ ਘੱਟ ਹੁੰਦੀਆਂ ਨੇ ਸਾਰੀਆਂ, ਮੋਸਟਲੀ ਪੰਜ ਸੌ ਪਲੱਸ ਹੋ ਹੀ ਜਾਂਦੀਆਂ ਨੇ। ਇਹਦਾ ਮਤਲਬ ਹੁੰਦਾ ਦੇਖ ਲਓ ਤੁਸੀਂ ਆਪ ਵੀ ਪੰਜ ਰੋਟੀਆਂ ਜਿੰਨਾ ਮੈਂ ਫੈਟ ਫੂਟ ਜੀ ਖਤਮ ਕਰ ਦੇਣਾ। ਤਾਂ ਕਰਕੇ ਫਿਰ ਥੋੜ੍ਹਾ ਜਿਹਾ ਹੁਣ ਟਰੈਡਮਿਲ 'ਤੇ ਘਟਾਇਆ ਉੱਥੇ। ਉਹ ਸ਼ਾਮ ਨੂੰ ਤਾਂ ਤੁਰਨਾ ਹੀ ਤੁਰਨਾ ਹੁੰਦਾ, ਜੇ ਨਹੀਂ ਵੀ ਤੁਰਦੇ ਤਾਂ ਵੀ ਐਵਰੇਜ ਫਿਰ ਵੀ ਦਸ ਹਜ਼ਾਰ ਸਟੈਪ ਦੀ ਤਾਂ ਆ ਹੀ ਜਾਂਦੀ ਆ, ਘੁੰਮ ਘੁਮਾਉਂਦੇ ਤੁਰਦੇ ਫਿਰਦੇ ਕੰਮ ਕੁੰਮ ਕਰਦੇ ਇੰਨਾ ਕੁ ਤਾਂ ਫਿਰ ਵੀ ਬਣਿਆ ਜਾਂਦਾ।
ਉਹ ਜੀ ਅੱਜ ਚੈਸਟ ਲਾਵਾਂਗੇ ਸਮਿਥ ਮਸ਼ੀਨ ਤੇ, ਤੇ ਦਸ ਦਸ ਕਿਲੋ ਦੀਆਂ ਪਲੇਟਾਂ ਪਾ ਲਈਆਂ ਆਪਾਂ, ਤੇ ਇਸ ਤੋਂ ਬਾਅਦ weight ਵਧਾਵਾਂਗੇ ਇਹਦੇ ਵਿੱਚ। ਇਹ 'ਚ ਹੈਵੀ ਲੱਗ ਜਾਂਦੀ ਆ ਤੇ ਬੈਲੈਂਸ ਵਧੀਆ ਬਣਦਾ। ਇੰਕਲਾਈਨ ਲਾਉਣੇ ਦੀ ਅੱਜ ਫਲੈਟ ਪੀ ਤੋਂ ਸ਼ੁਰੂ ਕਰਤੀ ਤੇ ਦੇਖਦੇ ਆ। ਆਹ ਬੰਦਾ ਡਰਮਾਏ ਫਿਰਦਾ, ਡਰਿਓ ਨਾ, ਇਹ ਸ਼ਕਲ ਇਦਾਂ ਦੀ। ਹੁਣ ਦੂਜੇ ਸੈੱਟ 'ਚ ਪਲੇਟਾਂ ਵਧਾ ਲਈਆਂ ਆਪਾਂ ਨੇ ਹੋਰ, ਪਹਿਲਾਂ ਦਸ ਕਿਲੋ ਦੀ, ਹੁਣ ਕਰਤਾ ਵੀਹ ਵੀਹ ਕਿਲੋ, ਤੇ ਟੋਟਲ weight ਹੋ ਗਿਆ ਸੱਠ ਕਿਲੋ ਲਾ ਕੇ ਚੱਲੋ। ਰਾਡ ਹੈਗੀ ਤਾਂ ਵੀਹ ਕਿਲੋ ਦੀ ਇਹਦੇ ਵਿੱਚ, ਪਰ ਕਲੰਪਾ ਕਰਕੇ ਵਜ਼ਨ ਵੱਧ ਹੋਊਗਾ, ਪਰ ਫਿਲਹਾਲ ਵੀਹ ਕਿਲੋ ਦੀ ਹੈਗੀ ਹੈ ਤੇ ਆਪਾਂ ਸੱਠ ਲਾ ਕੇ ਚੱਲਾਂਗੇ। ਪਹਿਲਾਂ ਰੈਪ ਲਾਏ ਨੇ ਚਾਲੀ ਤੇ ਹੁਣ ਲਾਵਾਂਗੇ ਇਹਦੇ ਵੀਹ, ਕਿਉਂਕਿ weight ਕਰਤਾ ਆਪਾਂ ਨੇ ਡਬਲ। ਲਓ ਜੀ, ਹੁਣ weight ਕਰ ਲਿਆ ਆਪਾਂ ਨੇ ਅੱਸੀ ਕਿਲੋ, ਤੇ ਹੁਣ ਦੇਖਦੇ ਹਾਂ ਤੇ ਕਿੰਨੇ ਰੈਪੀਟੇਸ਼ਨ ਲੱਗਦੇ ਨੇ। ਫਿਲਹਾਲ ਪੰਜ ਛੇ ਤਾਂ ਲੱਗਣੇ ਚਾਹੀਦੇ ਨੇ। ਫੜੀ ਜਾ ਰਹੀ ਹੈ ਫੋਨ, ਰਹਿਣ ਦੇ, ਛੱਡ ਦੇ, ਸਰ ਜਾਣਾ। ਸਰ ਗਿਆ, ਸਰ ਗਿਆ, ਸਰ ਗਿਆ। ਹੂੰ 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 ਹੂੰ।
ਦੇਖ ਲਿਆ ਜ਼ੋਰ ਕਿਵੇਂ ਵੱਜਦਾ ਤੇ ਤਾਂ ਜ਼ੋਰ ਨਹੀਂ ਲੱਗਦਾ ਹੈਗਾ। ਦਸ। ਵਜਨ ਕਿੰਨਾ ਸੀ? ਵਜਨ ਵੀ ਦੱਸ ਨਾ, ਵਜਨ ਵੀ ਇੰਨਾ ਸੀ। ਦਸ ਕਿਲੋ ਘਟ ਗਿਆ। ਇਹਦੇ ਕਰਾ ਕੇ ਦੇਖਾਂ, ਲਾਈ ਇੱਕ ਹੱਥ ਪਾ ਲਾਂਗੇ ਅੰਦਰ ਨੂੰ ਆ ਜਾ। ਵੀ ਹੁਣ ਚੱਕ ਤੇ ਬੈਂਚ ਉੱਪਰ, ਹੁਣ ਪਹੁੰਚ ਗਏ ਇੰਕਲਾਈਨ ਤੇ, ਤੇ ਵਜਨ ਸਟਾਰਟ ਕੀਤਾ ਸੱਠ ਕਿਲੋ ਤੋਂ। ਇਹਦਾ ਵੀ ਅਪ ਕਰਾਂਗੇ ਹੌਲੀ ਹੌਲੀ। ਮੈਂ ਸੱਠ ਕਰ ਲਿਆ, ਅਗਲੇ ਸੱਤਰ ਕਰ ਲਾਂਗੇ ਤੇ ਲਾਸਟ ਵਿੱਚ ਅੱਸੀ ਕਰ ਲਾਂਗੇ। ਤੇ ਇਹਦੇ ਵੀ ਦੇਖਦੇ ਹਾਂ ਕਿੰਨੇ ਕੁ ਰੈਪ ਲੱਗਦੇ ਆ ਹੁਣ।
ਇੱਥੇ weight ਵਧਾਤਾ ਇਹਦੇ ਵੀ ਅਤੇ ਸੱਠ ਤੋਂ ਸਿੱਧੇ ਫਿਰ ਅੱਸੀ ਕਿਲੋ ਕਰਤਾ। ਅਤੇ ਇਹਦਾ ਰੈਪੂਟੇਸ਼ਨ ਵਧੀਆ ਲੱਗਿਆ, ਫਿਰ ਵੀ ਅੱਠ ਰੈਪੂਟੇਸ਼ਨ ਲੱਗ ਗਏ ਸੀ, ਇੰਨੀ ਉਮੀਦ ਨਹੀਂ ਸੀ ਮੈਨੂੰ, ਪਰ ਫਿਰ ਵੀ ਬਹੁਤ ਵਧੀਆ ਲੱਗੇ ਆ। ਉੱਧਰੋਂ ਪੂਰੀਆਂ ਕਰਕੇ ਐਕਸਰਸਾਈਜ਼ ਹੁਣ ਆਪਾਂ ਆ ਗਏ ਪੈਕ ਡੈਕ 'ਤੇ, ਅਤੇ ਇੱਧਰ ਵੀ ਵਜ਼ਨ ਥੋੜ੍ਹਾ ਜਿਹਾ ਹੈਵੀ ਰੱਖ ਕੇ ਸ਼ੁਰੂ ਕਰਨਾ, ਕਿਉਂਕਿ ਉੱਧਰ ਵੀ ਪਿੱਛੇ ਜੇ ਹੈਵੀ ਲਾਇਆ ਤਾਂ ਕਰਕੇ ਚੈਸਟ ਵਧੀਆ ਪੰਪ ਹੋਈ ਸੀ ਅਤੇ ਸੋਚਿਆ ਥੋੜ੍ਹਾ ਜਿਹਾ ਹੈਵੀ ਰੱਖਦੇ ਹਾਂ। ਅਤੇ ਬਸ ਪਹਿਲੇ ਤੋਂ ਕਰਕੇ ਸ਼ੁਰੂ, ਉਸ ਤੋਂ ਬਾਅਦ weight ਤਿੰਨ ਤਿੰਨ ਪਲੇਟਾਂ ਵਧਾਉਂਦੇ ਗਏ ਹਾਂ ਅਤੇ ਲਾਸਟ ਸੈੱਟ ਤੱਕ ਮੈਨੂੰ ਲੱਗਦਾ ਇੱਕ ਸੌ ਤੀਹ ਇੱਕ ਸੌ ਚਾਲੀ ਪਾਉਂਡ ਦੇ ਨੇੜੇ ਤੇੜੇ ਵਜ਼ਨ ਹੈਗਾ ਸੀ ਇਹਦੇ ਵਿੱਚ। ਮਸ਼ੀਨ ਸੋਹਣੀ ਆ ਇਹ, ਪਰਫਾਰਮ ਹਰ ਵਾਰ ਤਕਰੀਬਨ ਕਰਦੀ ਆ, ਕਦੇ ਹੀ ਹੁੰਦਾ ਵੀ ਇਹ ਛੱਡਤੀ, ਵੈਸੇ ਤਾਂ ਲਾਉਂਦੇ ਲਾਉਂਦੇ ਹਰ ਵਾਰ, ਕਿਉਂਕਿ ਇਹੀ ਚਾਰ ਪੰਜ ਮਸ਼ੀਨਾਂ ਨੇ ਚੈਸਟ ਦੇ ਵਿੱਚ ਜਿੰਨੀਆਂ ਰੂਟੀਨ ਦੇ ਵਿੱਚ ਲਾਉਣੀਆਂ ਪੈਂਦੀਆਂ ਨੇ। ਬਾਕੀ ਐਕਸਰਸਾਈਜ਼ ਬੰਦਾ ਬਦਲ ਲੈਂਦਾ ਕੋਈ ਡੰਬਲਾਂ ਡੁੰਬਲਾਂ 'ਤੇ ਅਸੀਂ ਚੈਸਟ ਇਸ ਵਾਰ ਲਾਈ ਨਹੀਂ ਗੀ। ਸੋਚਦੇ ਹੁੰਦੇ ਹਾਂ ਪਰ ਜਾਨੂੰ ਮਨ ਜਿਹਾ ਕਰਦਾ ਵੀ ਇੱਦਾਂ ਇੱਦਾਂ ਮਸ਼ੀਨਾਂ 'ਤੇ ਚੱਲ ਲਾ ਕੇ ਛੇਤੀ ਛੇਤੀ ਖਤਮ ਕਰਕੇ ਚੱਲੀਏ ਘਰ ਨੂੰ। ਫਿਲਹਾਲ ਮੈਂ ਸੋਚਿਆ ਇੱਕ ਦਿਨ ਵੀ ਜਾਂ ਇੱਕ ਦਿਨ ਪੁਸ਼ਅਪ ਲਾਵਾਂਗੇ ਸਾਰੇ, ਅਤੇ ਪਰ ਜੋਰੇ ਦਾ ਗੁੱਟ ਦੁਖਦਾ ਹੁੰਦਾ, ਇਕੱਲਾ ਬੰਦਾ ਵੈਸੇ ਹੀ ਫਿਰ ਜੇ ਲਾਵਾਂ ਇਕੱਲਾ ਆਵਾਂ ਫਿਰ ਤਾਂ ਇਕੱਲਾ ਬੰਦਾ ਲਾ ਲੈਂਦਾ, ਉੱਥੇ ਆ ਕੇ ਤੁਹਾਡਾ ਪਾਰਟਨਰ ਚੇਂਜ ਕਰਦਾ ਐਕਸਰਸਾਈਜ਼ ਨੂੰ, ਫਿਰ ਨਹੀਂ ਉਹ ਗੱਲ ਬਣਦੀ ਹੈਗੀ। ਫਿਰ ਕੁਛ ਨਾ ਕੁਛ ਲਾ ਕੇ ਇੱਦਾਂ ਹੁੰਦਾ ਵੀ ਛੇਤੀ ਲਾ ਕੇ ਚਲੋ ਟਾਈਮ ਦੇ ਨਾਲ ਘਰ ਨੂੰ ਜਾਈਏ।
ਬੰਦਿਆਂ ਵਾਂਗ ਲਾ ਲਾ, ਬੰਦਿਆਂ ਵਾਂਗ। ਕੂਹਣੀਆਂ ਦੇ ਕਿੱਥੇ ਜਾਂਦੀਆਂ ਤੇਰੀਆਂ, ਉੱਪਰ ਜਾਣੀ ਚਾਹੀਦੀਆਂ ਨੇ।
ਇਹ ਲਾਈ ਆ ਲਾਸਟ ਐਕਸਰਸਾਈਜ਼, ਅਤੇ ਇਸ ਤੋਂ ਪਹਿਲਾਂ ਫਿਰ ਜਿੰਨੀਆਂ ਵੀ ਲਾਈਆਂ ਨੇ, ਉਹ ਦੁਬਾਰਾ ਇੱਕ ਪੁਸ਼ਅਪ ਲਾਇਆ, ਪਰ ਉਹਦੀ ਮੈਂ ਵੀਡੀਓ ਨਹੀਂ ਬਣਾਈ ਹੈਗੀ। ਅਤੇ ਉਦੋਂ ਪਹਿਲਾਂ ਤੁਹਾਨੂੰ ਸ਼ੇਅਰ ਕਰਤੀਆਂ ਸਾਰੀਆਂ ਚੀਜ਼ਾਂ, ਦੱਸਤੀਆਂ ਵੀ ਕਿੱਦਾਂ ਕਿੱਦਾਂ ਲਾਈਆਂ। ਇੱਧਰ ਮੁੰਡੇ ਆ ਗਏ ਸੀ ਮਸ਼ੀਨਾਂ ਠੀਕ ਕਰਨ। ਮਸ਼ੀਨਾਂ ਇੱਕ ਦੋ ਮਸ਼ੀਨਾਂ ਦੀ ਜਿਵੇਂ ਇਹਦੀ ਕੇਬਲ ਟੁੱਟੀ ਸੀਗੀ ਸ਼ੋਲਡਰ ਵਾਲੀ ਦੀ, ਅਤੇ ਇੱਕ ਦੋ ਮਸ਼ੀਨਾਂ ਆਵਾਜ਼ ਕਰਦੀਆਂ ਸੀਗੀਆਂ। ਅਤੇ ਆਹ ਚੀਜ਼ ਮੈਂ ਬਹੁਤ ਵਧੀਆ ਦੇਖੀ ਇਹਦੀ ਮੁੰਡੇ ਦੀ ਆਪਣੀ ਕੈਂਡੀ ਦੀ, ਜਿੰਮ ਵਾਲਾ ਮੁੰਡਾ ਕਿਹੜਾ ਅੰਦਰ। ਮੈਂ ਮਸ਼ੀਨ 'ਚ ਕੋਈ ਵੀ ਦਿੱਕਤ ਨਾ ਆਈ ਥੋੜ੍ਹੀ ਬਹੁਤ, ਉਹਨੂੰ ਨਾਲ ਦੀ ਨਾਲ ਇਹ ਰਿਪੇਅਰ ਕਰਾਉਂਦਾ। ਇਹ ਨਹੀਂ ਗਾ ਵੀ ਮਸ਼ੀਨ ਕਈ ਕਈ ਦਿਨ ਖਰਾਬ ਰਹਿੰਦੀ ਹੈ ਤੁਹਾਡੀ, ਇੱਦਾਂ ਕੁਛ ਨਹੀਂ। ਮਸ਼ੀਨ ਨੂੰ ਨਾਲ ਦੀ ਨਾਲ ਇਹਨੇ ਜੇ ਕਿਤੋਂ ਲੱਗਦਾ ਕੋਈ ਦਿੱਕਤ ਆਉਂਦੀ ਆ, ਤਾਂ ਨਾਲ ਦੀ ਨਾਲ ਕੰਪਨੀ ਵਾਲੇ ਬੰਦੇ ਬੁਲਾ ਕੇ ਸਾਰਾ ਸੈਟਅਪ, ਇੱਕ ਸਟੇਸ਼ਨ ਕਿਹੜਾ ਬੀਵਾ ਦਾ ਲੱਗਿਆ ਹੋਇਆ ਅਤੇ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ। ਛੇ ਸਾਲ ਹੋ ਗਏ, ਦੋ ਹਜ਼ਾਰ ਉੱਨੀ ਦੇ ਵਿੱਚ ਜਿੰਮ ਖੋਲ੍ਹੀ ਸੀ ਇਹਨੇ, ਫਰਵਰੀ ਦੇ ਵਿੱਚ, ਜੱਦੀ ਇੱਥੇ ਹੀ ਆ। ਅਤੇ ਉਹਦੇ ਕਰਕੇ ਉਹ ਆਪਣੇ ਆਪ ਕੰਪਨੀ ਵਾਲੇ ਮੁੰਡੇ ਆ ਕੇ ਲੁਧਿਆਣੇ ਤੋਂ ਠੀਕ ਕਰਕੇ ਜਾਂਦੇ ਨੇ। ਜੇ ਅੱਜ ਖਰਾਬ ਹੋ ਗਈ, ਇਹਨੇ ਫੋਨ ਕਰ ਦੇਣਾ, ਤਾਂ ਇੱਕ ਅੱਧੇ ਦਿਨ 'ਚ ਆ ਕੇ, ਦੋ ਦਿਨ 'ਚ, ਜੇ ਉਹਨਾਂ ਨੇ ਠੀਕ ਕਰਨੀ ਕਰਨੀ ਤਾਂ ਇੱਕ ਦੋ ਮਸ਼ੀਨ ਹੱਥ ਫੇਰਨ ਵਾਲੇ ਥੋੜ੍ਹਾ ਜਿਹਾ ਉਹ ਇਹਨੇ ਸਹੀ ਕਰਿਆ ਅਤੇ ਉਸ ਤੋਂ ਬਾਅਦ ਐਕਸਲ ਲਾ ਕੇ ਅਸੀਂ ਚਲੇ ਗਏ ਘਰ ਨੂੰ।
ਜਿੰਮ ਜਾਏ ਤੇ ਬੈੱਡ 'ਤੇ ਮੈਂ ਗੰਦ ਪਾਈ ਜਾਂਦਾ। ਇਹ ਦੇਖੋ, ਇਹ ਦੇਖੋ, ਚਲੋ ਇੰਨਾ ਕੁ ਤਾਂ ਚੱਲਦਾ ਰਹਿੰਦਾ। ਅਤੇ ਇਹ ਆਪਣਾ ਅਗਲਾ ਮੀਲ ਚਿਕਨ, ਚੌਲ ਅਤੇ ਦਹੀਂ। ਆਂਡੇ ਆਪਾਂ ਬਸ ਦਸ ਬਾਰਾਂ ਕੇ ਨੇ ਮੈਨੂੰ ਲੱਗਦਾ, ਅੱਠ ਸਵੇਰੇ ਸੀ ਅਤੇ ਪੰਜ ਤੇਰਾਂ ਕੁ ਨੇ, ਬਾਕੀ ਆਪਾਂ ਅੱਧਾ ਕਿਲੋ ਚਿਕਨ ਕਰਤਾ ਅਤੇ ਬਸ ਇਹੀ ਆ ਬਹੁਤ ਫਿਲਹਾਲ ਤਾਂ। ਬਾਕੀ ਬਾਅਦ 'ਚ ਟਾਈਮ ਦੇ ਹਿਸਾਬ ਨਾਲ, ਵਜਨ ਦੇ ਹਿਸਾਬ ਨਾਲ ਦੇਖਾਂਗੇ। ਵਜਨ ਵੈਸੇ ਮੇਰਾ ਦੁਬਾਰਾ ਵੱਧ ਗਿਆ, ਬਿਆਸੀ ਕਿਲੋ ਚਾਰ ਸੌ ਗ੍ਰਾਮ ਹੋ ਗਿਆ, ਪਹਿਲਾਂ ਅੱਸੀ 'ਤੇ ਹੀ ਆ ਗਿਆ ਸੀਗਾ। ਇਹ ਤਿੰਨ ਕੁ ਦਿਨ 'ਚ ਫਿਰ ਵੱਧ ਗਿਆ ਮੇਰਾ ਦੋ ਕਿਲੋ, ਅਤੇ ਆਪਾਂ ਪਚਾਸੀ, ਚੁਰਾਸੀ, ਪਚਾਸੀ ਤੱਕ ਠੀਕ ਆ, ਇੰਨਾ ਕੁ ਮੈਨੂੰ ਠੀਕ ਰਹਿੰਦਾ, ਬਾਹਲਾ ਨਹੀਂ ਵਧਾਉਣਾ ਹੈਗਾ। ਅਤੇ ਉਸ ਹਿਸਾਬ ਨਾਲ ਕੈਲਰੀਆਂ ਆਪਾਂ ਮੇਨਟੇਨ ਕੀਤੀਆਂ ਨੇ ਹੁਣ। ਉਹ ਜੀ ਖਾਈ ਹੁਣ, ਭੁੱਖ ਬਹੁਤ ਲੱਗੀ ਹੋਈ ਆ। ਫੇਰ ਆ ਗਿਆ ਹੁਣ ਤੀਜਾ ਮੀਲ, chicken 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 chicken, always chicken. ਅਤੇ ਨਾਲ ਆਪਾਂ ਲੈ ਲਏ ਦੋ ਬਰਾਊਨ ਬ੍ਰੈਡ ਅਤੇ ਬਸ ਖਾ ਕੇ ਚੱਲਦੇ ਹਾਂ ਗਰਾਊਂਡ 'ਚ। ਘੰਟੇ ਨਹੀਂ ਫਿਰਦੇ ਨੇ ਉੱਥੇ, ਅਤੇ ਰਾਤ ਨੂੰ ਇੱਕ ਵਾਰ ਆ ਕੇ ਚਿਕਨ ਫੇਰ ਖਾਏਂਗੇ, ਚਾਰ ਵਾਰ ਹੋ ਜਾਣਾ। ਅਤੇ ਅੰਡੇ ਆਪਾਂ ਨੇ ਘੱਟ ਕਰਤੇ, ਸੱਤ ਅੱਠ ਹੀ ਖਾਧੇ ਨੇ ਸਵੇਰੇ। ਬਾਕੀ ਜਿੱਦਾਂ ਦੀ ਉਹੀ ਰੂਟੀਨ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰਾਂਗੇ। ਇੱਦਾਂ ਗੰਦ ਮੰਦ ਖਾਣ ਨਾਲੋਂ ਤਾਂ ਵਧੀਆ ਹੀ ਆ, ਚਿਕਨ ਖਾਓ ਜਾਂ ਅੰਡੇ ਖਾਓ, ਬੈਸਟ ਡਾਈਟ ਆ। ਖਾਧਾ ਚਾਰ ਪੰਜ ਦਿਨ ਤੁਹਾਡਾ ਸਰੀਰ ਦੱਸੂਗਾ ਵੀ ਤੁਸੀਂ ਕੁਛ ਵਧੀਆ ਚੀਜ਼ ਖਾਣ ਲੱਗੇ ਹੋ। ਕੋਕ ਦਾ ਤਾਂ ਮੈਂ ਜਮਾਂ ਹੀ ਖਹਿੜਾ ਛੱਡਤਾ, ਕਦੇ ਵੀ ਨਹੀਂ ਪੀਣਾ, ਚਾਹ ਕਦੇ ਵੀ ਨਹੀਂ ਪੀਣੀ, ਇਹ ਤਾਂ ਮੈਂ ਪੱਕੀ ਤਿਆਗ ਤੇ ਹੁਣ ਜ਼ਿੰਦਗੀ 'ਚ ਇਹਨਾਂ ਤੋਂ ਪਰੇ ਰਹਿਣਾ ਜਿੰਨਾ ਹੋ ਸਕੇ, ਚੀਨੀ ਤੋਂ ਸਪੈਸ਼ਲੀ।
ਲਓ ਵੀ ਆ ਗਏ ਘਰੇ ਰਾਤ ਨੂੰ ਤੇ ਟਾਈਮ ਹੋ ਗਿਆ ਸਾਢੇ ਗਿਆਰਾਂ ਦਾ। ਅੱਜ ਆ ਗਏ ਜੀ ਅੰਮ੍ਰਿਤ ਆਸਟ੍ਰੇਲੀਆ ਵਾਲੇ ਦਾ ਫੋਨ ਬਹੁਤ ਟਾਈਮ ਬਾਅਦ, ਤੇ ਕਾਫੀ ਟਾਈਮ ਗੱਲ ਕਰੀ, ਘੰਟਾ ਟਾਈਮ ਨਾਲ ਘਰ ਨੂੰ ਚਲੇ ਗਏ ਸੀ ਆਪਾਂ। ਫਿਰ ਉਹਨਾਂ ਨਾਲ ਗੱਲ ਗੁੱਲ ਕਰਕੇ ਘਰੇ ਪਹੁੰਚਦੇ ਨੂੰ ਸਾਢੇ ਗਿਆਰਾਂ ਵੱਜ ਗਏ ਤੇ ਉਸ ਤੋਂ ਬਾਅਦ ਆਪਾਂ ਚਿਕਨ ਚੱਕਿਆ ਆਪਣਾ, ਗਰਮ ਕੀਤਾ ਤੇ ਨਾਲ ਦਹੀਂ ਲੈ ਲਿਆ ਥੋੜ੍ਹਾ ਜਿਹਾ।